ਆਓ ਸੁਣੀਏ Surjit ਦੀ ਰਚਨਾ ਔਰਤ ਦਿਵਸ ਉੱਤੇ ਧੀ ਨੂੰ ਸੰਬੋਧਨ। ਮੈਂ ਦੇਖਣਾ ਚਾਹੁੰਦਾ ਕਿ ਮੈਂ ਤੈਨੂੰ ਪਿਆਰ ਕਰ ਸਕਦਾ ਹਾਂ ਕਿ ਨਹੀਂ, ਜੇ ਤੂੰ ਮਾਈ ਭਾਗੋ ਨਾ ਬਣੇ, ਨਾ ਬਣੇ ਝਾਂਸੀ ਦੀ ਰਾਣੀ, ਨਾ ਮਦਰ ਟੈਰੇਸਾ ਤੇ ਨਾ ਸੁਨੀਤਾ ਵਿਲੀਅਮਸ। ਜੇ ਤੂੰ ਸਵੇਰੇ ਉੱਠੇਂ ਦੇਰ ਨਾਲ, ਅਲਸਾਈ ਜਿਹੀ, ਮਨ ਮਰਜ਼ੀ ਨਾਲ ਤਿਆਰ ਹੋਵੇਂ, ਮੈਨੂੰ ਬਿਨਾਂ ਦੱਸਿਆਂ ਘਰ ਤੋਂ ਚਲੀ ਜਾਵੇਂ, ਸਹੇਲੀਆਂ ਨਾਲ ਬਾਜ਼ਾਰ ਦੀ ਗੇੜੀ ਲਾਉਣ ਜਾਂ ਯੂਨੀਵਰਸਿਟੀ ਦੀ ਕੈਂਟੀਨ ਦੇ ਕੋਲ ਬੈਠ ਮੁੰਡਿਆਂ ਕੁੜੀਆਂ ਨਾਲ ਗੱਲਾਂ ਮਾਰ ਕੇ ਬਿਤਾ ਦੇਵੇਂ ਸਾਰਾ ਦਿਨ। ਫਿਰ ਜਦੋਂ ਦੇਰ ਸ਼ਾਮ ਘਰ ਆਵੇਂ ਤਾਂ ਪਿਆਰ ਭਰੀ ਤੱਕਣੀ ਤੇਰਾ ਸਵਾਗਤ ਕਰੇ। ਮੈਂ ਦੇਖਣਾ ਚਾਹੁੰਦਾ ਕਿ ਮੈਂ ਤੈਨੂੰ ਪਿਆਰ ਕਰ ਸਕਦਾ ਹਾਂ ਕਿ ਨਹੀਂ, ਜਿਵੇਂ ਮੇਰੀ ਮਾਂ ਮੇਰੇ ਨਾਲ ਕਰਦੀ ਸੀ। ਤੂੰ ਮਹਾਨ ਬਣਨ ਦੀ ਸ਼ਰਤ ਤੋਂ ਮੁਕਤ ਆਜ਼ਾਦੀ ਨਾਲ ਵਿਚਰਦੀ ਰਹੇਂ, ਕੁਝ ਮਨ ਮਰਜ਼ੀ ਦਾ ਬਣਨ ਦੀ ਚਾਹਤ ਨਾਲ। ਘਰ ਦੀ ਇੱਜ਼ਤ ਦੇ ਬੋਝ ਨੂੰ ਢੋਣ ਦੀ ਜ਼ਿੰਮੇਵਾਰੀ ਤੋਂ ਸੁਰਖਰੂ ਤੂੰ ਆਪਣੇ ਦਿਲ ਦੀ ਆਵਾਜ਼ ਮੁਤਾਬਕ ਕਰੇਂ ਆਪਣੇ ਫੈਸਲੇ। ਮੇਰੇ ਬੁਢਾਪੇ ਵਿੱਚ ਪੁੱਤਰ ਨਾਲੋਂ ਜ਼ਿਆਦਾ ਮੋਹਵੰਤ ਸਾਬਤ ਹੋਣ ਦੇ ਬੋਝ ਨੂੰ ਲਾਹ ਕੇ ਗੰਢ ਸਕੇਂ ਬਹੁਤ ਸਾਰੇ ਮੋਹ ਮੁਹੱਬਤ ਦੇ ਰਿਸ਼ਤੇ। ਮੈਂ ਦੇਖਣਾ ਚਾਹੁੰਦਾ ਹਾਂ ਮੈਂ ਫੇਰ ਵੀ ਤੈਨੂੰ ਪਿਆਰ ਕਰ ਸਕਦਾ ਹਾਂ ਕਿ ਨਹੀਂ, ਜਿਵੇਂ ਮੇਰੇ ਮਾਂ-ਬਾਪ ਮੈਨੂੰ ਕਰਦੇ ਰਹੇ। ਤੂੰ ਲਾਜ ਸ਼ਰਮ ਦੇ ਗਹਿਣੇ ਲਾਹ ਕੇ ਘਰ ਤੇ ਘਰ ਤੋਂ ਬਾਹਰ ਆਪਣੇ ਨਾਲ ਹੁੰਦੀਆਂ ਵਧੀਕੀਆਂ ਬਾਰੇ ਬੋਲੇਂ ਹੋ ਕੇ ਬੇਲਿਹਾਜ਼। ਤੂੰ ਲੜ ਸਕੇਂ ਮਾਂ ਅਤੇ ਪਿਤਾ ਅੰਦਰ ਛਹਿ ਕੇ ਬੈਠੇ ਮਰਦਾਂ ਨਾਲ। ਤੂੰ ਲੜ ਸਕੇਂ ਧੀਆਂ ਅੰਦਰ ਸਦੀਆਂ ਤੋਂ ਅਡੋਲ ਬੈਠੀ ਸੋਹਲ, ਸੁੰਦਰ, ਸ਼ਾਲੀਨ ਔਰਤ ਨਾਲ।
ਤੂੰ ਔਰਤ ਦੇ ਬਣੇ ਬਣਾਏ ਸਾਂਚੇ ਨੂੰ ਭੰਨ ਕੇ ਬਣਾ ਲਵੇਂ ਬੰਦਿਆਈ ਦੀ ਆਪਣੀ ਪਰਿਭਾਸ਼ਾ। ਤੂੰ ਭੁੱਲ ਜਾਵੇਂ ਔਰਤ ਮਰਦ ਦਾ ਫਰਕ, ਸਾਰਾ ਸੰਸਾਰ ਤੇਰਾ ਘਰ ਬਣ ਜਾਵੇ ਤੇ ਸਾਰੀ ਮਨੁੱਖਤਾ ਬਣੇ ਤੇਰੀ ਮੁਹੱਬਤ। ਜਦ ਬੋਝ ਬਣਨ ਤਾਂ ਲਾਹ ਸੁੱਟੇਂ ਗਹਿਣੇ ਪਿਆਰ, ਸੋਹਲਪੁਣੇ ਅਤੇ ਸਮਾਈ ਦੇ। ਲੋੜ ਪਵੇ ਤਾਂ ਚੁੱਕ ਲਵੇਂ ਹਥਿਆਰ ਹਿਕਾਰਤ, ਬਦਬਖਤੀ ਤੇ ਲੜਾਈ ਦੇ। ਮੈਂ ਦੇਖਣਾ ਚਾਹੁੰਦਾ ਹਾਂ, ਮੈਂ ਫੇਰ ਵੀ ਤੈਨੂੰ ਪਿਆਰ ਕਰ ਸਕਦਾ ਹਾਂ ਕਿ ਨਹੀਂ। ਮੈਂ ਦੇਖਣਾ ਚਾਹੁੰਦਾ ਹਾਂ ਮੇਰੀਏ ਧੀਏ, ਕਿ ਮੈਂ ਤੈਨੂੰ ਹਰ ਹਾਲਤ ਵਿੱਚ ਪਿਆਰ ਕਰ ਸਕਦਾ ਹਾਂ ਕਿ ਨਹੀਂ। Surjit.